ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਘਰੋਂ ਸਾਰਾ ਕੁਝ ਮਿਲਦਾ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਦਰ ਦੇ ਉੱਤੇ ਮਾਂ ਸੁਲੱਖਣੀ ਆਈ, ਜਿਹਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਹਿ ਦਿੱਤਾ ਕਿ ਤੇਰੇ ਕਰਮਾਂ ਦੇ ਵਿੱਚ ਪੁੱਤਰ ਨਹੀਂ ਲਿਖਿਆ, ਪਰ ਉਹਨੂੰ ਗੁਰੂ ਦੀ ਸੰਗਤ ਦੇ ਵਿੱਚੋਂ ਇੱਕ ਜੁਗਤੀ ਮਿਲੀ, ਜਿਹਦੇ ਬਾਬਤ ਅਸੀਂ ਰੋਜ਼ਾਨਾ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਿਆਂ ਹੋਇਆਂ ਇਹ ਬੇਨਤੀ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਗੁਰੂ ਦੀ ਸੰਗਤ ਕਰਨੀ ਕਿਉਂ ਜ਼ਰੂਰੀ ਹੈ? ਗੁਰੂ ਦੀ ਸੰਗਤ ਦੇ ਵਿੱਚੋਂ ਸਾਨੂੰ ਜੁਗਤੀ ਮਿਲਦੀ ਹੈ। ਜਿਵੇਂ ਮਾਂ ਸੁਲੱਖਣੀ ਨੂੰ ਜੁਗਤੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਦੇ ਦਿੱਤੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਬਾਬਤ ਦੱਸ ਦਿੱਤਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਘਰ, ਗੁਰੂ ਨਾਨਕ ਦਾ ਘਰ ਦੀਨ ਦੁਨੀਆ ਦਾ ਵਾਲੀ ਹੈ। ਲੋਕ ਤੇ ਪਰਲੋਕ ਦੇ ਅੰਦਰ ਜੇ ਲੋਕ ਦੇ ਵਿੱਚ ਅੱਜ ਤੈਨੂੰ ਨਹੀਂ ਮਿਲਿਆ, ਉਥੋਂ ਤੇਰੇ ਨਾਂ ਦੇ ਨਾਂ ਦਾ ਪੁੱਤਰ ਨਹੀਂ ਲਿਖਿਆ, ਤੇ ਉਹ ਮਾਲਕ ਇੱਥੇ ਇੰਨੀ ਸਮਰੱਥਾ ਰੱਖਦਾ, ਉਹ ਐਸ ਥਾਂ ਦੇ ਉੱਤੇ ਲਿਖ ਸਕਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮਾਂ ਸੁਲੱਖਣੀ ਗਈ, ਦੁਬਾਰਾ ਅਰਦਾਸ ਕੀਤੀ, ਦੁਬਾਰਾ ਬੇਨਤੀ ਕੀਤੀ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਉਹੀ ਜਵਾਬ ਦਿੱਤਾ, ਆਖਿਆ ਤੈਨੂੰ ਕੱਲ ਆਖਿਆ ਸੀ ਕਿ ਤੇਰੇ ਕਰਮਾਂ 'ਚ ਨਹੀਂ ਲਿਖਿਆ, ਅੱਜ ਉਹ ਰੋਸ ਨਹੀਂ ਕੀਤਾ, ਰੋਈ ਨਹੀਂ। ਅੱਜ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਹੱਥ ਵਧਾ ਕੇ ਆਖਿਆ, ਦਾਤਿਆ ਜੇ ਉੱਥੇ ਨਹੀਂ ਲਿਖਿਆ ਇੱਥੇ ਲਿਖ ਦਿਓ। ਆਖੋ ਸਤਨਾਮ। ਇਹ ਗੁਰੂ ਦਾ ਦਰ ਹੈ। ਇਸ ਦਰ ਦੇ ਉੱਤੇ ਸਿਰ ਝੁਕਾਉਣ ਦੇ ਨਾਲ ਮੱਥੇ ਦੀਆਂ ਰੇਖਾਵਾਂ ਜਿਹੜੀਆਂ ਸਾਡੀਆਂ ਪੁੱਠੀਆਂ ਨੇ ਨਾ, ਉਹ ਸਿੱਧੀਆਂ ਹੋ ਜਾਂਦੀਆਂ। ਜਿਨ੍ਹਾਂ ਦੇ ਲੇਖ ਪੁੱਠੇ ਨੇ, ਅਸੀਂ ਕਰਮਾਂ ਨੂੰ ਦੋਸ਼ ਦਿੰਦੇ ਰਹਿੰਦੇ ਆਂ, ਲੇਖਾਂ ਨੂੰ ਦੋਸ਼ ਦਿੰਦੇ ਰਹਿੰਦੇ ਆਂ, ਕਿਸਮਤ ਨੂੰ ਦੋਸ਼ ਦਿੰਦੇ ਰਹਿੰਦੇ ਆਂ, ਪਰ ਜੇ ਐਸ ਦਰ ਦੇ ਉੱਤੇ ਆਪਣਾ ਮਸਤਕ ਛੁਹਾ ਦਈਏ ਨਾ, ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਉਹਨਾਂ ਦੇ ਭਾਗ ਜਾਗ ਜਾਂਦੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।